ਕੱਪੜੇ ਨਹੀਂ ਪਾ ਹੋ ਰਹੇ, ਜੇ ਕੱਪੜੇ ਪਾਉਂਦੀ ਹੈ ਜੁੜ ਜਾਂਦੇ ਨੇ ਨਾਲ, ਚੀਕਾਂ ਮਾਰਦੀ ਹੈ ਜੇ ਮਾੜਾ ਜਿਹਾ ਸ਼ਾਲ ਪਾਸੇ ਕਰਦੇ ਆ। ਸਰਦੀਆਂ ਆ ਗਈਆਂ, ਨਾ ਸ਼ਰਟ ਪਾਈ ਆ ਨਾ ਪਜਾਮਾ ਪਾਇਆ। ਮਤਲਬ ਮੈਂ ਫੌਜੀ ਬਣਨਾ ਚਾਹੁੰਦੀ ਹਾਂ ਤੇ ਸਾਡੀ ਇਹ ਧੀ ਦੇ ਸੁਪਨੇ ਪੂਰੇ ਹੋਣ।
ਪੁੱਤ, ਤੈਨੂੰ ਦਸ ਦਿਨਾਂ ਵਿੱਚ ਠੀਕ ਕਰਕੇ ਤੈਨੂੰ ਘਰੇ ਲਿਆਵਾਂਗੇ, ਠੀਕ ਹੈ ਬੇਟੇ? ਠੀਕ ਹੈ ਪੁੱਤ, ਤੈਨੂੰ ਦਸ ਦਿਨਾਂ ਵਿੱਚ ਠੀਕ ਕਰਕੇ ਤੈਨੂੰ ਘਰੇ ਲਿਆਵਾਂਗੇ ਪੁੱਤ। ਮੰਮੀ ਤੇਰੇ ਨਾਲ ਰਹੂਗੀ।
ਘਰ 'ਚ ਪੈਸਾ ਹੈ ਨਹੀਂ, ਬਾਪ ਗਰੀਬ ਆ, ਦਿਹਾੜੀ ਕਰਦਾ। ਪਰ ਉਹਨਾਂ ਲੋਕਾਂ ਦੀ ਇੰਨੀ ਕਿਉਂ ਹਿੰਮਤ ਨਹੀਂ ਪੈਂਦੀ ਵੀ ਕਿਸੇ ਗਰੀਬ ਦੀ ਧੀ ਦੀ ਇਸ ਤਰ੍ਹਾਂ ਬਾਂਹ ਫੜ ਲਈਏ? ਚਲੋ ਮੰਨ ਲੈਂਦੇ ਹਾਂ ਆਪਣੇ ਲੋਕ ਕੀ ਕਰਦੇ ਆ ਜੀ, ਇਹ ਤਾਂ ਹੈ ਹੀ ਇਹੋ ਜਿਹਾ ਸੀਗਾ, ਅਸੀਂ ਤਾਂ ਨਹੀਂ ਮਦਦ ਕੀਤੀ, ਇਹ ਤਾਂ ਖਾ ਜਾਂਦਾ। ਪਰ ਇਹਨੇ ਕੀ ਮਾੜਾ ਕੀਤਾ ਸੀ? ਇਹਦੀ ਤਾਂ ਕੋਈ ਬਾਂਹ ਫੜਦਾ ਬੱਚੀ ਦੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਤਾਂ ਇਨਸਾਨ ਅੱਜ ਬਹੁਤ ਸਾਰੀਆਂ ਬਿਮਾਰੀਆਂ ਨਾਲ ਵੀ ਜੂਝ ਰਿਹਾ। ਸਮਾਜ ਦੇ ਵਿੱਚ ਹਰ ਰੋਜ਼ ਨਵੀਆਂ-ਨਵੀਆਂ ਭਿਆਨਕ ਭਿਆਨਕ ਬਿਮਾਰੀਆਂ ਸਾਹਮਣੇ ਆ ਰਹੀਆਂ, ਵਾਇਰਸ ਸਾਹਮਣੇ ਆ ਰਹੇ ਨੇ। ਇੱਕ ਇਨਸਾਨ ਦੀ ਖੁਦ ਕੀਤੀ ਹੋਈ ਪੈਦਾ ਬਿਮਾਰੀ ਹੈ ਜਿਹੜੀ ਗਰੀਬੀ, ਪੈਸਾ ਨਾ ਹੋਣਾ, ਇਹਦੇ ਇਹ ਸਭ ਤੋਂ ਭਿਆਨਕ ਬਿਮਾਰੀ ਹੈ। ਤੇ ਇਹਦੇ ਜਿਹੜੇ ਬੰਦੇ ਮੰਨ ਲਓ ਇਨਫੈਕਟਡ ਨੇ ਗਰੀਬੀ ਦੇ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਤਕਲੀਫ ਤੇ ਦੁੱਖਾਂ ਨਾਲ ਭਰੀ ਜ਼ਿੰਦਗੀ ਬਤੀਤ ਕਰਦੇ ਨੇ।
ਉਹ ਦੂਜਾ ਕੱਪੜਾ, ਦੂਜਾ ਕੱਪੜਾ।
ਇਹ ਬੱਚੀ ਨੇ, ਅਮਨਦੀਪ ਕੌਰ ਨੇ ਅੱਜ ਸਾਡੇ supneya da ghar ਆ ਕੇ ਕਦਮ ਰੱਖਿਆ। ਇਹ ਬੱਚੀ ਡੇਢ ਮਹੀਨਾ ਹੋ ਗਿਆ ਬਰਨ ਹੋ ਗਈ। ਘਰੇ ਸਕੂਲੋਂ ਆ ਕੇ ਯੂਨੀਫਾਰਮ ਉਤਾਰ ਕੇ ਕੱਪੜੇ ਚੇਂਜ ਕਰਕੇ ਰੋਟੀ ਚੁੱਲ੍ਹੇ ਤੇ ਗਰਮ ਕਰਨ ਲੱਗੀ। ਕਿਤੇ ਇੱਧਰ ਉੱਧਰ ਬੱਚਾ ਵਾ, ਨਿਗਾਹ ਹੋਰ ਪਾਸੇ ਚਲੇ ਗਈ ਤਾਂ ਫਰਾਕ ਨੂੰ ਅੱਗ ਲੱਗ ਗਈ, ਮਤਲਬ ਉਹ ਸ਼ਰਟ ਨੂੰ ਅੱਗ ਲੱਗ ਗਈ ਤੇ ਆਹ ਪਾਸਾ ਸਾਰਾ ਇੱਕ ਪੱਟ ਢੂਈ ਆ ਸਾਈਡ ਸਾਰੀ ਬੈਕ ਤੋਂ ਸਾਰੀ ਮੱਚ ਗਈ ਵਿਚਾਰੀ। ਮੱਚੀ ਤਾਂ ਮੱਚੀ, ਕੋਈ ਘਰਾਂ ਦੇ ਵਿੱਚ ਐਕਸੀਡੈਂਟ ਹਾਦਸੇ ਹੁੰਦੇ ਆ, ਬਹੁਤ ਕੁਛ ਹੁੰਦਾ ਜ਼ਿੰਦਗੀ 'ਚ ਬੰਦੇ ਦੇ, ਪਰ ਉਸ ਤੋਂ ਬਾਅਦ ਜਿਹੜੀ ਤਕਲੀਫ ਆ, ਘਰ 'ਚ ਪੈਸਾ ਹੈ ਨਹੀਂ, ਬਾਪ ਗਰੀਬ ਆ, ਦਿਹਾੜੀ ਕਰਦਾ, ਦੋ ਕੁੜੀਆਂ ਤੇ ਇੱਕ ਬੇਟਾ ਪਾਲਦੇ ਨੇ ਦੋਨੋਂ ਜਾਣੇ। ਸਰਬੀ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਲਾਉਂਦੀ ਆ ਤੇ ਮੰਦਰ ਦਿਹਾੜੀ ਜਾਂਦਾ।
ਤੇ ਇਹ ਆਪਣੀ ਬੇਟੀ ਦਾ ਇਲਾਜ ਕਰਾਉਣ ਤੋਂ ਅਸਮਰੱਥ ਸੀ, ਕਿਉਂਕਿ ਤਿੰਨ ਚਾਰ ਸਾਢੇ ਤਿੰਨ ਸੌ ਰੁਪਏ ਦਿਹਾੜੀ ਆ ਤੇ ਮਹੀਨੇ ਦਾ ਹਜ਼ਾਰ ਦੋ ਹਜ਼ਾਰ ਰੁਪਈਆ ਮਹੀਨੇ ਦੀ ਸਰਬੀ ਭੈਣ ਦੀ ਤਨਖਾਹ ਵਾ। ਮਤਲਬ ਇਹਦੇ ਨਾਲ ਤਾਂ ਢਿੱਡ ਹੀ ਭਰਿਆ ਜਾ ਸਕਦਾ, ਰੋਟੀ ਹੀ ਖਾਧੀ ਜਾ ਸਕਦੀ ਆ, ਇਲਾਜ ਨਹੀਂ ਕਰਾਇਆ ਜਾ ਸਕਦਾ। ਫਿਰ ਗਰੀਬੀ ਅੱਤ ਦੀ ਆ, ਉੱਪਰ ਦੀ ਸਾਡਾ ਸਮਾਜ ਤੇ ਉੱਪਰ ਦੀ ਨਾਲ ਸਾਡਾ ਸਿਸਟਮ ਆਪਣੀ ਡਿਊਟੀ ਨਹੀਂ ਨਿਭਾ ਰਿਹਾ। ਪਹਿਲਾਂ ਤਾਂ ਸਮਾਜ ਆਪਣੀ ਡਿਊਟੀ ਨਿਭਾਉਂਦਾ ਸੀਗਾ, ਚਾਚੇ, ਤਾਏ, ਮਾਮੇ, ਮਾਸੀਆਂ, ਭੂਆ, ਫੁੱਫੜ, ਕਿੱਡਾ ਇੱਕ ਸਾਡਾ ਕੁਨਬਾ, ਕੋਈ ਨਾ ਕੋਈ ਬਾਂਹ ਫੜ ਲੈਂਦਾ ਸੀ ਆ ਕੇ, ਰਲ ਕੇ ਇੱਕ ਦੂਜੇ ਦੀ ਹੈਲਪ ਕਰ ਲੈਂਦੇ ਸੀ, ਕੋਈ ਡਿੱਗਿਆ ਹੁੰਦਾ ਸੀ ਉਹਨੂੰ ਉਠਾ ਲੈਂਦੇ ਸੀ। ਫਿਰ ਉਸ ਤੋਂ ਬਾਅਦ ਸਾਡਾ ਸਿਸਟਮ ਕੰਮ ਕਰਦਾ। ਸਾਡੇ ਸਿਸਟਮ ਦੇ ਨਾਂ ਤੇ ਤਾਂ ਸਿਰਫ ਇੱਕ ਸਾਡੇ ਨਾਲ ਸ਼ੋਸ਼ਣ ਹੋ ਰਿਹਾ। ਅਸੀਂ ਗੱਲ ਕਰਦੇ ਹਾਂ ਵਿਦੇਸ਼ਾਂ ਦੀ, ਕੈਨੇਡਾ, ਅਮਰੀਕਾ ਦੇ, ਉੱਥੇ ਦਾ ਲਿਵਿੰਗ ਸਟੈਂਡਰਡ ਆ ਜਿਹੜਾ, ਉੱਥੋਂ ਦਾ ਡਾਕ ਉਹਨਾਂ ਦੀਆਂ ਸਰਕਾਰ ਵੱਲੋਂ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਇੱਕ ਆਮ ਨਾਗਰਿਕ ਨੂੰ, ਸਾਡੇ ਇੱਥੇ ਉਹਦੇ ਮੁਕਾਬਲੇ 'ਚ ਜ਼ੀਰੋ ਆ ਸੀ। ਹੁਣ ਬੱਚੀ ਦਾ ਟ੍ਰੀਟਮੈਂਟ ਹੋਣ ਲਈ ਕੀ ਚਾਹੀਦਾ ਸੀ? ਸਰਕਾਰੀ ਹਸਪੀਟਲ 'ਚ ਲੈ ਕੇ ਜਾਂਦੇ, ਉੱਥੇ ਦਾ ਟ੍ਰੀਟਮੈਂਟ ਹੁੰਦਾ। ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਹੀ ਨਹੀਂ ਹੈਗਾ, ਉਹ ਅੱਗੇ ਰੈਫਰ ਕਰ ਦਿੰਦੇ ਨੇ। ਗਰੀਬ ਬੰਦਾ ਜਿਹੜਾ ਪਹਿਲਾਂ ਧੱਕੇ ਖਾ ਚੁੱਕਿਆ ਸਰਕਾਰੀ ਹਸਪੀਟਲਾਂ ਦੇ, ਉਹ ਦੂਜੀ ਵਾਰੀ ਮੂੰਹ ਨਹੀਂ ਕਰਦਾ ਉੱਧਰ ਨੂੰ। ਤਾਂ ਇਹਨਾਂ ਨੇ, ਪਰਿਵਾਰ ਨੇ ਪਿੰਡ ਹੀ ਘਰੇ ਹੀ ਬੱਚੀ ਦਾ ਇਲਾਜ ਕਰਨਾ ਸ਼ੁਰੂ ਕਰਤਾ। ਇੱਕ ਸਾਡੇ ਦੇਸੀ ਦਵਾਈ ਆ, ਮੱਚੇ ਹੋਏ ਦੇ ਲੱਗਦੀ ਆ, ਆਮ ਉਹਨੂੰ ਹਲਵਾਈਆਂ ਦੀ ਦਵਾਈ ਵੀ ਕਹਿੰਦੇ, ਹਲਵਾਈਆਂ ਕੋਲੇ ਹੁੰਦੀ ਆ ਰਤਨ ਜੋਤ, ਕੁਛ ਰਾਖ ਵਾਂਗੂ, ਸਵਾਹ ਵਾਂਗੂ ਬਣਾਈ ਹੁੰਦੀ ਆ, ਕੋਈ ਚੀਜ਼ਾਂ ਜੋੜ ਕੇ, ਉਹ ਮਤਲਬ ਕੋਈ ਚੀਜ਼ਾਂ ਮਿਲਾ ਕੇ ਦੇਸੀ ਚੀਜ਼ ਆ। ਹਾਲਾਂਕਿ ਆਪਣੇ ਆਪ 'ਚੋਂ ਵਧੀਆ ਚੀਜ਼ ਆ, ਪਰ ਥੋੜ੍ਹੀ ਬਹੁਤੀ ਪ੍ਰੋਬਲਮ ਹੋਵੇ ਤਾਂ ਠੀਕ ਕਰ ਸਕਦੀ ਆ। ਪਰ ਐਡੀ ਵੱਡੇ ਬਰਨ ਹੋਇਆ ਹੋਇਆ ਜਿਹਦੇ ਵਿੱਚ ਕਰੀਬ ਤੀਹ ਪਰਸੈਂਟ ਪੱਚੀ ਪਰਸੈਂਟ ਹਿੱਸਾ, ਪਰ ਉਹਦੇ ਵਿੱਚ ਇਹਨੂੰ ਐਂਟੀਬਾਇਓਟਿਕ ਇੰਜੈਕਸ਼ਨਾਂ ਦੀ ਲੋੜ ਆ, ਇਹਨੂੰ ਚੰਗੇ ਖਾਣ ਪੀਣ ਦੀ, ਸਾਫ਼ ਸਫਾਈ ਦੀ ਲੋੜ ਆ। ਘਰ ਦੀ ਗਰੀਬੀ, ਮਾਂ ਪਿਓ ਦੀ ਮਜਬੂਰੀ, ਬੱਚੀ ਦੀ ਇੱਕ ਏਜ ਇੱਦਾਂ ਦੀ ਹੈ ਛੋਟੀ, ਇਹ ਸਾਰਾ ਕੁਛ ਅਮਨਦੀਪ ਕੌਰ ਨੂੰ ਜ਼ਿੰਦਗੀ ਤੋਂ ਦੂਰ ਲਈ ਜਾ ਰਹੀ ਸੀ। ਪਈ ਪਈ ਬੱਚੀ ਡੇਢ ਮਹੀਨੇ ਤੋਂ ਲੱਤਾਂ ਜੁੜ ਗਈਆਂ, ਲੱਤਾਂ ਸਿੱਧੀਆਂ ਹੋਣੋਂ ਹਟ ਗਈਆਂ, ਗੋਡੇ ਜੁੜ ਗਏ ਪਈ ਦੇ, ਕੱਪੜੇ ਨਹੀਂ ਪਾ ਹੋ ਰਹੇ, ਜੇ ਕੱਪੜੇ ਪਾਉਂਦੀ ਹੈ ਜੁੜ ਜਾਂਦੇ ਨੇ ਨਾਲ, ਚੀਕਾਂ ਮਾਰਦੀ ਹੈ, ਜੇ ਮਾੜਾ ਜਿਹਾ ਸ਼ਾਲ ਪਾਸੇ ਕਰਦੇ ਆ ਤਾਂ ਵੀ ਚੀਕਾਂ ਮਾਰਦੀ ਆ। ਸਰਦੀਆਂ ਆ ਗਈਆਂ, ਨਾ ਸ਼ਰਟ ਪਾਈ ਆ ਨਾ ਪਜਾਮਾ ਪਾਇਆ, ਉੱਦਾਂ ਹੀ ਬੈਠੀ ਆ ਅਮਨਦੀਪ। ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਇਹ ਅਮਨਦੀਪ ਵੀ ਸਾਡਾ ਸਿਸਟਮ ਬਦਲੂਗਾ ਇੱਕ ਦਿਨ, ਜਾਂ ਇਹਨੂੰ ਕੋਈ ਸਾਡੇ ਦੇਸ਼ ਦਾ ਲੀਡਰ ਆਊਗਾ ਉੱਠ ਕੇ ਪੁੱਛਣ ਵੀ ਚੱਲ ਧੀਏ ਮੈਂ ਤੈਨੂੰ ਲੈ ਕੇ ਜਾਂਦਾ ਇਲਾਜ ਕਰਾਉਣਾ।
ਜਾਂ ਸਾਡਾ ਸਮਾਜ ਬਦਲੂਗਾ। ਪਰ ਅੱਜ ਇੱਕ ਗੱਲ ਬਹੁਤ ਚੰਗੀ ਲੱਗੀ, ਭਾਈ ਰੂਪੇ ਤੋਂ ਆਏ ਨੇ, ਭਾਈ ਰੂਪੇ ਪਿੰਡ ਦੇ ਕੁਛ ਵੀਰ ਜਿਨ੍ਹਾਂ ਨੇ ਰਲ ਕੇ ਉਪਰਾਲਾ ਕੀਤਾ। ਇਹ ਵੀਰਾ ਰਵੀ ਕੁਮਾਰ, ਕਿਤੇ ਜੈਕੀ ਕੁਮਾਰ ਵੀਰਾ, ਪਿੰਡ ਦੇ ਸਰਪੰਚ ਸਾਹਿਬ, ਸਾਬਕਾ ਸਰਪੰਚ, ਕੀ ਨਾਮ?
ਜੈਕੀ ਕੁਮਾਰ, ਮੱਲ ਸਿੰਘ ਜੀ।
ਮੱਲ ਸਿੰਘ ਜੀ। ਤੁਹਾਡਾ ਨਾਂ?
ਗੋਬਿੰਦ ਸਿੰਘ।
ਗੋਬਿੰਦ, ਗੋਬਿੰਦ ਸਿੰਘ ਵੀ, ਕੇਵਲ ਸਿੰਘ, ਤੁਸੀਂ ਵੀ ਨਾਲ ਆਏ ਜੀ? ਤੁਹਾਡਾ ਕੀ ਨਾਂ ਜੀ? ਅਮਰਪ੍ਰੀਤ ਸਿੰਘ। ਅਮਰਪ੍ਰੀਤ ਸਿੰਘ। ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਅੱਜ ਇੱਕ ਉਪਰਾਲਾ ਕੀਤਾ ਵੀ ਅਮਨਦੀਪ ਨੂੰ, ਕਿਉਂਕਿ ਇਹ ਜੈਕੀ ਕੁਮਾਰ ਵੀਰੇ ਨੇ ਕਿਤੇ ਲੰਘਦੇ ਕਰਦੇ ਇਹਨਾਂ ਦੇ ਘਰ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਬੱਚੀ ਦਾ ਇਹ ਹਾਲ ਆ, ਵੀ ਉਹ ਮੱਚ ਗਈ ਸੀ ਬੱਚੀ, ਉਵੇਂ ਘਰੇ ਪਈ ਆ। ਤੇ ਇਹਨੇ ਵੀਰੇ ਨੇ ਜਾ ਕੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਜਾਣਕਾਰੀ ਦਿੱਤੀ। ਜਾਣਕਾਰੀ ਦੇਣ ਤੇ ਅਸੀਂ ਵੀਰ ਨੂੰ ਕੁਛ ਫਾਰਮੈਲਟੀਆਂ ਕਹੀਆਂ ਵੀ ਤੁਸੀਂ ਜਾ ਕੇ ਘਰੇ ਗੱਲ ਕਰੋ, ਸਾਡੀ ਗੱਲ ਕਰਾਓ, ਵੀਡੀਓ ਭੇਜੋ, ਪਤਾ ਲੱਗੇ ਕਿੰਨੀ ਕੁ ਪ੍ਰੋਬਲਮ ਆ। ਤਾਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਕੇ ਆ ਸਕਦੇ ਹੋ, ਵੀ ਸਾਡੇ ਤੱਕ ਇਸ ਬੱਚੀ ਨੂੰ ਪਹੁੰਚਾ ਸਕਦੇ ਹੋ। ਤਾਂ ਫਿਰ ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ, ਬੱਚੀ ਨੂੰ, ਅਮਨਦੀਪ ਨੂੰ ਇੱਥੇ ਲੈ ਕੇ ਆਏ ਨੇ। ਹੁਣ ਬੱਚੀ ਨੂੰ ਅਸੀਂ ਇੱਥੇ ਹਸਪੀਟਲ 'ਚ ਦਾਖਲ ਕਰਨ ਲੱਗੇ ਹਾਂ ਜੀ, supneya da ghar 'ਚ। ਅਰਦਾਸ ਕਰਿਓ ਵੀ ਅਮਨਦੀਪ ਇੱਥੋਂ ਠੀਕ ਹੋ ਕੇ ਆਪਣੇ ਘਰ ਜਾਵੇ, ਅਮਨਦੀਪ ਆਪਣਾ ਸੁਪਨਾ ਪੂਰਾ ਕਰ ਸਕੇ। ਅਮਨਦੀਪ ਕਹਿੰਦੀ ਮੈਂ ਭਰਤੀ ਹੋਣਾ ਚਾਹੁੰਦੀ ਹਾਂ, ਮਤਲਬ ਮੈਂ ਫੌਜੀ ਬਣਨਾ ਚਾਹੁੰਦੀ ਹਾਂ, ਤੇ ਸਾਡੀ ਇਹ ਧੀ ਦੇ ਸੁਪਨੇ ਪੂਰੇ ਹੋਣ, ਇਹ ਇੱਕ ਚੰਗੀ ਇਨਸਾਨ, ਚੰਗਾ ਇਨਸਾਨੀਅਤ ਭਰਿਆ ਜੀਵਨ ਬਤੀਤ ਕਰ ਸਕੇ। ਸਾਰੇ ਅਰਦਾਸ ਕਰਿਓ। ਇੱਥੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਬਸ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਕੀ ਕਾਰਜ ਉਹਨਾਂ ਨੇ ਆਪੇ ਹੀ ਕਰਾ ਲੈਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨਵਾਦ। ਜਿਵੇਂ ਹੁਣ ਪਿੰਡ 'ਚ ਕਿੰਨੇ, ਹਰ ਪਿੰਡ 'ਚ ਬਾਈ ਐਨ ਆਰ ਆਈ ਬਾਹਰ ਗਏ ਹੋਏ ਨੇ ਨਾ ਅੱਜ ਕੱਲ੍ਹ। ਮੰਨ ਲਓ ਦੇਖੋ ਗੱਲ ਰੁਕ ਜੀ ਕਾਕੇ, ਗੱਲ ਇਉਂ ਆ, ਮੈਂ ਅੱਗੇ ਵੀ ਕਰਦਾ ਹੁੰਦਾ ਅਕਸਰ ਗੱਲ ਸਰਪੰਚ ਸਾਹਿਬ ਵੀ ਜਿਵੇਂ ਹਰ ਪਿੰਡ 'ਚ ਨਾ ਦਸ ਦਸ ਵੀਹ ਵੀਹ ਘਰ ਬਾਹਰ ਗਏ ਬੈਠੇ ਆ। ਹੁਣ ਜਿਵੇਂ ਤੁਸੀਂ ਦੇਖੋ ਕਿੰਨੀ ਦੂਰੋਂ ਨਾ ਬੱਚੀ ਨੂੰ ਲੈ ਕੇ ਆਉਣਾ ਪਿਆ ਇੱਥੇ। ਚਲੋ ਕੋਈ ਗੱਲ ਨਹੀਂ, ਇਲਾਜ ਤਾਂ ਹੋ ਹੀ ਜਾਣਾ ਸੀਗਾ ਨਾ, ਪਰ ਜਿਵੇਂ ਪਿੰਡ ਦੇ ਚਾਰ ਬੰਦੇ ਰਲ ਕੇ ਜੇ ਆਪਦੇ ਪਿੰਡਾਂ ਨੂੰ ਸਾਂਭਣਾ ਨਾ, ਮੈਂ ਐਨ ਆਰ ਆਈ ਵੀਰਾਂ ਭੈਣਾਂ ਨੂੰ ਬੇਨਤੀ ਕਰਦੇ ਹੁੰਦੇ ਅਸੀਂ। ਹੁਣ ਇਹ ਨਾ ਸਮਝੋ ਵੀ ਕਿਤੇ ਹੁਣ ਆਪਾਂ ਕਹਿ ਰਹੇ ਹਾਂ ਇਹਦੇ ਬੱਚੀ ਦੇ ਮਦਦ ਵਾਸਤੇ ਸੇਵਾ ਕਰੋ। ਹੁਣ ਤਾਂ ਮਹਾਰਾਜ ਨੇ ਭੇਜਤਾ ਇੱਥੇ, ਹੁਣ ਤਾਂ ਇਹਦੇ ਤੇ ਕੋਈ ਕਰੋੜਾਂ ਰੁਪਈਆ ਖਰਚ ਨਹੀਂ ਹੋਣਾ, ਨਾ ਲੱਖਾਂ ਹੋਣਾ, ਇਹ ਤਾਂ ਸੇਵਾ ਹੀ ਆ। ਜਿੰਨੇ ਦਿਨ ਇਹਦੇ ਪੱਟੀਆਂ ਹੋਣੀਆਂ, ਜ਼ਖਮ ਸਾਫ਼ ਹੋਣਾ ਤੇ ਇਹਨੇ ਰੋਟੀ ਖਾਣੀ ਆ ਵਿਚਾਰੀ ਨੇ, ਹਨਾ, ਐਕਸਰਸਾਈਜ਼ ਹੋਣੀ ਹੈ ਇਹਦੀ, ਖਰਚਾ ਕੋਈ ਨਹੀਂ ਹੋਣਾ ਖਾਸ। ਪਰ ਡੇਢ ਮਹੀਨਾ ਜਿਹੜਾ ਨੇ ਉੱਥੇ ਦੁੱਖ ਕੱਟਿਆ ਧੀ ਨੇ, ਉੱਥੇ ਕਿਸੇ ਨੇ ਬਾਂਹ ਕਿਉਂ ਨਹੀਂ ਫੜੀ ਇਹਦੀ? ਹਰ ਇੱਕ ਪਿੰਡ ਦੇ ਵਿੱਚ ਇੰਨੇ ਕੁ ਧਨਾਢ ਬੰਦੇ ਬੈਠੇ ਆ ਵੀ ਜਿਹੜੇ ਆਪਣੇ ਆਪ ਨੂੰ ਪਿੰਡ ਦੇ ਮੋਹਤਬਾਰਾਂ ਚੋਂ, ਆਪਣੇ ਆਪ ਨੂੰ ਪਿੰਡ ਦੇ ਧਨਾਢ ਲੋਕਾਂ 'ਚ ਸ਼ੁਮਾਰ ਕਰਦੇ ਆ, ਸਰਦਾਰੀ, ਪਰ ਉਹਨਾਂ ਲੋਕਾਂ ਦੀ ਇੰਨੀ ਕਿਉਂ ਹਿੰਮਤ ਨਹੀਂ ਪੈਂਦੀ ਵੀ ਕਿਸੇ ਗਰੀਬ ਦੀ ਧੀ ਦੀ ਇਸ ਤਰ੍ਹਾਂ ਬਾਂਹ ਫੜ ਲਈਏ? ਬਹੁਤ ਸਾਰੀਆਂ ਘਰਾਂ ਦੇ ਵਿੱਚ ਮਾਵਾਂ ਬਿਮਾਰ ਪਈਆਂ, ਬਿਮਾਰ ਹੋਣ ਦੀ ਵਜ੍ਹਾ ਨਾਲ ਇਲਾਜ ਤੋਂ ਬਿਨਾਂ ਮਰ ਰਹੀਆਂ। ਬਹੁਤ ਸਾਰੇ ਇੱਦਾਂ ਬੱਚੇ ਹੋਣ, ਕੋਈ ਛੋਟਾ ਜਿਹਾ ਹਾਦਸਾ ਹੋਇਆ ਸੀ, ਬਰਨ ਹੋ ਗਈ ਬੱਚੀ, ਹੈ ਨਾ, ਅੱਗ ਲੱਗ ਗਈ, ਕਿਸੇ ਨਾਲ ਵੀ ਹੋ ਸਕਦਾ ਹਾਦਸਾ, ਪਰ ਡੇਢ ਮਹੀਨਾ ਹੋ ਗਿਆ। ਇੱਕ ਦੇਸੀ ਦਵਾਈ ਵਿਚਾਰੀ ਰਤਨਜੋਤ ਆ ਜਿਹੜੀ ਉਹ ਲਵਾਈ ਜਾਂਦੇ ਜਾਂ ਪਿੰਡ ਦੇ ਡਾਕਟਰ ਤੋਂ ਇੰਜੈਕਸ਼ਨ ਲਵਾ ਰਹੇ। ਅਸੀਂ ਇਹ ਨਹੀਂ ਕਹਿੰਦੇ ਆਰ ਐਮ ਪੀ ਡਾਕਟਰ ਮਾੜੇ ਹੁੰਦੇ ਆ, ਉਹ ਵੀ ਵਿਚਾਰੇ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਉਂਦੇ ਆ। ਪਿੰਡਾਂ ਨੂੰ ਅੱਜ ਤੱਕ ਜੇ ਸਾਂਭੀ ਬੈਠੇ ਆ ਤਾਂ ਆਰ ਐਮ ਪੀ ਡਾਕਟਰ ਹੀ ਸਾਂਭੀ ਬੈਠੇ ਵੀ ਪੰਜ ਰੁਪਏ ਦੀ ਦਵਾਈ ਵੀ ਦੇ ਦਿੰਦੇ ਆ ਪੰਜ ਵਾਲੇ ਨੂੰ, ਸੌ ਵਾਲੇ ਨੂੰ ਸੌ ਦੀ ਵੀ ਦੇ ਦਿੰਦੇ ਆ, ਉਹ ਗਰੀਬ ਨੂੰ ਅਮੀਰ ਨੂੰ ਦੇਖਦੇ ਆ ਉਹ ਵਿਚਾਰੇ। ਪਰ ਇਹਦੀ ਜਿਹੜੀ ਸਮੱਸਿਆ ਸੀ ਕੁੜੀ ਦੀ, ਇਹਦੀ ਸਮੱਸਿਆ ਉੱਥੇ ਠੀਕ ਹੋਣ ਵਾਲੀ ਨਹੀਂ ਸੀਗੀ, ਕਿਉਂਕਿ ਆਰ ਐਮ ਪੀ ਡਾਕਟਰ ਇਹਦੇ ਜ਼ਖਮ ਸੁਕਾਉਣ ਵਾਲੇ ਟੀਕੇ ਲਾ ਸਕਦਾ, ਪਰ ਇਹਨੂੰ ਜਿਹੜੀ ਫਿਜ਼ੀਓਥੈਰੇਪੀ ਦੀ ਲੋੜ ਆ, ਇਹਨੂੰ ਪ੍ਰੋਪਰ ਟਰੀਟਮੈਂਟ ਦੀ, ਹਾਈਜੀਨ, ਕੱਪੜੇ ਸਾਫ਼ ਸੁਥਰਾ ਬਿਸਤਰਾ ਚਾਹੀਦਾ, ਮੰਨ ਲਓ ਉਹ ਚੀਜ਼ਾਂ ਜਿਹੜੀਆਂ ਹਸਪੀਟਲ 'ਚ ਹੀ ਮਿਲਣੀਆਂ ਸੀ ਇਹਨੂੰ, ਤੇ ਉਹ ਕਿਉਂ ਨਹੀਂ ਕਿਸੇ ਨੇ ਉਪਰਾਲਾ ਕੀਤਾ? ਕਿਉਂਕਿ ਇਹ ਗਰੀਬ ਦੀ ਧੀ ਸੀ। ਜਾਂ ਮੰਦਰ ਤੂੰ ਕੋਈ ਨਸ਼ੇੜੀ ਬੰਦਾ, ਸ਼ਰਾਬ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ? ਮਤਲਬ ਕਿਸ ਗੱਲ ਤੋਂ ਵਿਸ਼ਵਾਸ ਨਹੀਂ ਕੀਤਾ ਇਸ ਬੰਦੇ ਤੇ? ਚਲੋ ਜੇ ਇਹ ਮਾੜਾ ਵੀ ਸੀ ਕਿਸੇ ਗੱਲੋਂ, ਇਹਨੇ ਕੀ ਮਾੜਾ ਕੀਤਾ ਸੀ ਅਮਨਦੀਪ? ਚਲੋ ਮੰਨ ਲੈਂਦੇ ਹਾਂ ਆਪਣੇ ਲੋਕ ਕੀ ਕਰਦੇ ਆ ਜੀ, ਇਹ ਤਾਂ ਹੈ ਹੀ ਇਹੋ ਜਿਹਾ ਸੀਗਾ, ਅਸੀਂ ਤਾਂ ਨਹੀਂ ਮਦਦ ਕੀਤੀ, ਇਹ ਤਾਂ ਖਾ ਜਾਂਦਾ, ਪਰ ਇਹਨੇ ਕੀ ਮਾੜਾ ਕੀਤਾ ਸੀ? ਇਹਦੀ ਤਾਂ ਕੋਈ ਬਾਂਹ ਫੜਦਾ ਬੱਚੀ ਦੀ। ਅੱਜ ਇਸ ਬੱਚੀ ਨੂੰ ਡੇਢ ਮਹੀਨਾ ਹੋ ਗਿਆ ਇੱਦਾਂ ਬਿਨਾਂ ਕੱਪੜਿਆਂ ਤੋਂ ਪਈ ਨੂੰ, ਐਡੇ ਵੱਡੇ ਜ਼ਖਮ ਦੇ ਨਾਲ।